ਮੀਹ ਤੋਂ ਬਾਅਦ ਲੱਗਿਆ ਕੰਮ ਸਟਾਰਟ ਕਰਨ, ਦੇਖਦੇ ਆਂ ਵੀ ਚੱਲੂਗਾ ਕਿੱਦਾਂ, ਕੀ ਹਿਸਾਬ ਕਿਤਾਬ ਆ, ਨਰਮਾ ਕਿੰਨਾ ਕੁ ਸੈਟਿੰਗ ਸਾਰਾ ਦੇਖਦੇ ਆਂ, ਚਲਾਉਂਦੇ ਆਂ ਹੌਲੀ ਹੌਲੀ। ਗੁੱਲੀ ਡੰਡਾ ਦੇਖੋ ਕਿਵੇਂ ਬਾਹਰ ਪਾਰ ਹੋ ਗਿਆ। ਚੱਲ। ਮੀਂਹ ਤੋਂ ਬਾਅਦ ਚਲਾਇਆ ਜੀ ਕੰਮ ਤੇ ਆਲੂ ਤਾਂ ਦਿਖ ਰਿਹਾ ਉੱਪਰ ਉੱਪਰ, ਪਹਿਲਾ ਗੇੜਾ ਹੀ ਆ ਹਲੇ। ਕਿਸਾਨ ਭਰਾਵੋ, ਦੇਖੋ ਤੁਹਾਡੇ ਸਾਹਮਣੇ ਖੇਤ ਗਿੱਲਾ ਪੂਰਾ, ਫਿਰ ਵੀ ਵਧੀਆ ਸੁਣਾਈ ਕਰ ਰਹੀ ਆ ਮਸ਼ੀਨ, ਨਾਲੇ ਕਬਾੜ ਬਹੁਤ ਆ। ਬਹੁਤ ਵਧੀਆ ਕੰਮ। ਅੱਜ ਦੀ ਦਿਹਾੜੀ ਚਲੋ ਥੋੜ੍ਹਾ ਜਿਹਾ ਗਿੱਲਾ ਦਿਖਾਊ ਤੇ ਕੱਲ੍ਹ ਨੂੰ ਫਿਰ ਹੋਰ ਫਰਕ ਪੈ ਜੂ, ਰੋਜ਼ਾਨਾ ਹੀ ਫਰਕ ਪੈਂਦਾ। ਤੇ ਮੈਂ ਕਿਹਾ ਇਹਨੇ ਸ਼ੁਰੂਆਤ ਤਾਂ ਕਰੀਏ, ਲੇਬਰ ਨਹੀਂ ਟਿਕ ਕੇ ਬਹਿੰਦੀ। ਮੈਂ ਤਾਂ ਕਿਹਾ ਸੀ, ਮੈਂ ਕਿਹਾ 2 ਦਿਨ ਹੋਰ ਰੁਕ ਜਾਓ, ਪਰ ਲੇਬਰ ਬਹੁਤ ਔਖੀ ਆ। ਕਹਿੰਦੀ ਵਿਹਲਿਆਂ ਤੋਂ ਬੈਠ ਨਹੀਂ ਹੁੰਦਾ, ਬੇਲ ਵੀ ਕਟਾ ਲਈ ਤੇ ਫਿਰ ਵੀ ਚਲੋ ਇਹਨੇ ਜਿਹੜੀਆਂ ਅੱਜ 100-150 ਬੋਰੀ ਜੋ ਵੀ ਨਿਕਲੂਗੀ ਕੱਢਦੇ ਆ ਹੌਲੀ ਹੌਲੀ, ਤੇ ਇੰਨੇ ਨੂੰ ਕੰਮ ਚੱਲ ਪੂਗਾ। ਥੋੜ੍ਹਾ ਜਿਹਾ ਟਰੈਕਟਰ ਸਲਿੱਪ ਮਾਰ ਕੇ ਚੱਲਦਾ ਥੋੜ੍ਹਾ ਜਿਹਾ। ਧੁੱਪ ਲੱਗੀ ਜਾਂਦੀ ਆ, ਉਦਾਂ ਉਦਾਂ ਆਲੂ ਸਾਫ਼ ਹੋਈ ਜਾਂਦਾ ਦੇਖੋ। ਦੂਸਰੇ 'ਚ ਚੱਲਦਾ। ਝਾੜ ਤੁਹਾਡੇ ਸਾਹਮਣੇ ਆ। ਇਹ ਚੌਥੀ ਤੇ ਪੰਜਵੀਂ ਜਨਰੇਸ਼ਨ ਦਾ ਆਲੂ ਆ। 26 ਇੰਚ ਵਾਲੀਆਂ ਵੱਟਾਂ ਨੇ, ਗਰੇਮੇ ਵਾਲੀਆਂ ਨਹੀਂ ਗੀਆਂ ਇਸ ਵਾਰੀ। ਇੱਥੇ ਦਾ ਪਾਣੀ ਛੇਤੀ ਨੁੱਚੜਿਆ ਵਾ, ਇੱਧਰ ਸਫਾਈ ਵੀ ਆਉਂਦੀ ਆ ਆਲੂਆਂ 'ਚ। ਪਰ ਇਹ ਨਿਮਾਣ ਆ, ਉੱਧਰ ਗਿੱਲਾ ਵੀ ਆ ਥੋੜ੍ਹਾ ਜਿਹਾ, ਤੇ ਆਲੂ ਵੀ ਘੱਟ ਦੀਂਹਦਾ, ਇੱਧਰ ਵਧੀਆ ਦੀਂਹਦਾ ਦੇਖੋ। ਦੂਏ 'ਚ ਲਾ ਲਾ ਹੁਣ, ਉਹ ਤਾਂ ਉੱਧਰ ਉੱਧਰ ਹੀ ਆ, ਚਾਹੇ ਤੀਏ 'ਚ ਲਾ ਲਾ, ਜਾਂ ਚੱਲਦਾ ਫਿਰ ਚਲਾ।
ਤੇ ਅੱਜ ਹੁਣ ਲੱਗ ਗਏ ਚਾਹ ਪੀ ਕੇ ਸਾਰੇ ਆਪੋ ਆਪਣੇ ਕੰਮੀਂ। ਇੰਨੀ ਕੁ ਪਟਾਈ ਆਪਾਂ ਕਰ ਲਈ। ਠੇਕੇਦਾਰ ਆ ਖੜਾ ਹੈ, ਜੱਸਾ ਬਾਈ ਕੋਲ ਖੜਾ ਹੈ। ਚਾਹ ਪੀ ਕੇ ਆਏ ਨੇ ਦੁਪਹਿਰ ਦੀ, ਆ ਰਹੇ ਨੇ ਦੇਖੋ। ਇਧਰੋਂ ਹੀ ਬਹਿ ਜਾਓ ਹੁਣ।
ਟੋਕਰੀਆਂ ਨਹੀਂ ਇੱਥੇ।
ਆ ਜਾਓ।
ਆ ਜਾਓ, ਆ ਜਾਓ।
ਓ ਆ ਜਾਓ, ਆ ਜਾਓ।
ਜੱਸੇ ਬਾਈ ਨੇ ਚਲਾਤਾ ਟਰੈਕਟਰ ਚਾਹ ਪੀ ਕੇ ਤੇ ਚੁਗਣ ਵੀ ਲੱਗ ਗਈ ਲੇਬਰ। ਜਦ ਗਿੱਲਾ ਗਿੱਲਾ ਨਿਕਲਦਾ ਨਾ, ਨਰਮ ਨਰਮ ਜਿਹਾ, ਦੇਖੋ ਕਿੰਨਾ ਲਾਲ ਰੰਗ ਹੈ ਤੇ ਉਹਦਾ ਰੰਗ ਕਿੰਨਾ ਫਰਕ ਪੈ ਗਿਆ। ਗੇਅਰ ਛੋਟਾ ਕਰ ਲਿਆ। ਦੇ ਤੇ। ਕਮਾਲ ਆ ਕਲਰੀ ਦੀ। ਦੇਖੋ, ਇੰਨੀ ਜਗ੍ਹਾ 'ਚ ਗੁੱਲੀ ਡੰਡਾ ਵੀ ਹੈ ਹੀ ਨਹੀਂ। ਆ ਖੜਾ ਸਿਰ ਵਾਲਾ ਵਾਂਗ, ਆ ਕਲਰ ਆ ਉਰੇ, ਇੱਥੇ ਗੁੱਲੀ ਡੰਡਾ ਵੀ ਹੈ ਨਹੀਂ, ਕੱਖ ਵੀ ਬਹੁਤ ਘੱਟ ਆ। ਲਓ ਜੀ ਕਿਸਾਨ ਭਰਾਵੋ, ਗੱਡੀਆਂ ਲੋਡ ਹੁੰਦੀਆਂ ਨੇ ਆਲੂਆਂ ਦੀਆਂ।
ਹਾਂ, 420 ਨੰਬਰ ਪਾਇਆ ਨਾ ਬਿਲਟੀ ਦੇ ਉੱਪਰ ਤੂੰ।
ਆ ਖੜਾ ਡਾਕਟਰ ਬਾਈ ਆਪਣਾ, ਸਾਰਾ ਮਾਲ ਇਹਨੂੰ ਦੇਣਾ ਆਪਾਂ ਨੇ ਟੋਟਲ। ਆਹ ਖੜੀ ਆ ਗੱਡੀ ਭਰੀ, ਦੂਜੀ ਆਹ ਭਰਦੀ ਆ ਤੇ ਤੀਜੀ ਆਹ ਭਰਦੀ ਆ ਤੇ ਚੌਥੀ ਆਹ ਖੜੀ ਆ ਤੇ ਪੰਜਵੀਂ ਉਹਦੇ ਮਗਰ ਉਹ ਸਾਹਮਣੇ ਦੇਖੋ।
ਨਹੀਂ, ਨਹੀਂ, ਅੱਜ ਵਾਲੀ।
ਸ਼ੀਸ਼ੇ ਚਮਕਦੇ ਨੇ, ਟਰਾਲੀ ਮੋੜਦਾ ਬਾਈ। ਪੂਰੀ ਚੱਲਦਾ ਕੰਮ ਰੋਜ਼ ਲੋਡਿੰਗ ਦਾ।
ਲਓ ਜੀ ਕਿਸਾਨ ਭਰਾਵੋ, ਟਰਾਲੀ ਕਰ ਲਈ ਲੋਡ ਖੱਤੇ ਦੇ ਵਿੱਚ, 220 ਕੱਟੇ ਨੇ। ਆ ਨਵਾਂ ਏ, ਸੀਲ ਬੰਦ ਜਮਾਂ ਹੀ, ਕੁਛ ਨਹੀਂ ਕਰਾਇਆ, ਓਰੀਜਨਲ ਜਮਾਂ ਹੀ, 3630 ਹਾਲੈਂਡ। ਦੇਖਦੇ ਆ ਹੁਣ ਕੀ ਕਰਦਾ ਫੋਰ ਵੀਲ ਨਾਲ। ਮਨਪ੍ਰੀਤ ਬਾਈ ਬੈਠਾ, ਤੁਰਤਾ ਪਿਆ, ਅੱਗੇ ਦੇਖਦੇ ਆ ਕੀ ਕਰਤੱਬ ਕਰਦਾ। ਤੀਏ ਚ ਲਾ ਦੇ ਚੌਥਾ ਵੀ, ਮਾਰ ਜਾਂਦੇ ਨਾ ਚੌਥਾ। ਔਰ ਇਸ ਵਾਧਾ ਤੁਰਦਾ ਘੱਟ ਆ। ਡਾਕਟਰ ਬਾਈ ਵਾਲੀ ਟਰਾਲੀ ਆ, 16 ਫੁੱਟੀ। ਪਾਤਾ ਚੌਥਾ ਰੋਕ ਕੇ, ਹੁਣ ਲੀਹ ਚ ਆ ਗਿਆ ਤਾਂ ਪਾਤਾ। ਅਸਲ 'ਚ ਐਡੀ ਕੁ ਟਰਾਲੀ ਨਿਕਲਦੀ ਆ ਖੱਤੇ ਚੋਂ, ਇਹ ਤੋਂ ਬਾਅਦ ਤਾਂ ਬੈਠਣ ਵਾਲਾ ਹੀ ਕੰਮ ਆ। ਹਾਂ, ਜੇ ਗਿੱਲੇ ਨੇ।
ਆਪਾਂ ਦੇਖਦੇ ਆ
ਚਲੋ ਆਪਾਂ ਵੀ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਦੇਖਿਓ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਸਾਰੇ ਵੀਰਾਂ ਦਾ ਧੰਨਵਾਦ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮਿਲਾਂਗੇ ਹੋਰ ਵੀਡੀਓ ਦੇ ਵਿੱਚ। ਜੱਸਾ ਬੌਸ ਵੀ ਜਾ ਰਿਹਾ ਨਾਲ, ਦੋ ਕੋਟ ਪਾਈ ਫਿਰਦਾ ਇਹ। ਹਾਂ, ਬੁਖਾਰ ਹੈਗਾ ਮੰਨਦੇ ਆ, 3 ਦਿਨ ਹੋ ਗਏ ਦਵਾਈ ਚੱਲਦੀ ਨੂੰ ਇਹਦੀ ਨੂੰ, ਗਲਾ ਗੋਲਾ ਜਿਹਾ ਸਭ ਕੁਝ ਬੈਠਿਆ ਪਿਆ।
ਆਹ ਲੀਹ ਦਲਦਲ ਬਣੀ ਪਈ ਆ, ਹੁਣ ਰੈਂਪ ਤੇ ਚੜ੍ਹਨ ਲੱਗੀ ਆ ਟਰਾਲੀ। ਟਰੈਕਟਰ ਦੇਖ ਲਓ, ਆਹ ਦੇਖੋ। ਆਹ ਰੈਂਪ ਤੇ ਹੁਣ ਤਾਂ ਟੇਢੀ ਕਰਕੇ ਚੜ੍ਹ ਜਾਣੀ ਆ ਸੌਖੇ ਤਰੀਕੇ ਨਾਲ। ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ। ਆਈ ਚੱਲ, ਟਰੈਕਟਰ ਦੇ ਹਿਸਾਬ ਨਾਲ ਠੀਕ ਵੀ ਆ। ਸਾਰਾ ਸਟਾਫ ਚੱਲਿਆ, ਸਟਾਫ ਵੀ ਚੱਲਿਆ ਸਾਰਾ ਲੋਡਿੰਗ ਕਰਕੇ। ਆ ਦੇਖੋ ਜਾ ਰਹੇ ਨੇ ਆਰਾਮ ਨਾਲ। ਆ ਦੇ ਕਲੇਸ਼ ਕਿੱਥੇ ਗਿਆ?
ਗਿਆ ਠੇਕੇਦਾਰ ਆ ਜਾਂਦਾ ਕੰਨ ਨੂੰ ਲਾਈ ਸਾਰੇ।
ਆ ਜਾਂਦਾ, ਇਹ ਤਾਂ ਬੋਲਦਾ ਹੀ ਨਹੀਂ।
ਇਹ ਨਹੀਂ ਜਾਂਦਾ।
ਓਹੋ, ਉਹ ਨਹੀਂ ਪਤਾ ਕਿੱਥੇ ਆਈ ਫਿਰ ਠੇਕੇਦਾਰ।